ਜੇ ਅੰਮ੍ਰਿਤਾ ਪ੍ਰੀਤਮ ਤੇ ਇਮਰੋਜ਼ ਨੂੰ ਨਾ ਜਾਂ ਸ਼ਾਇਰ ਲੁਧਿਆਣਵੀ ਨੂੰ ਨਾ ਯਾਦ ਕੀਤਾ ਤੇ।
ਹਾਂਜੀ। ਹੁਣ ਉਹ ਅੰਮ੍ਰਿਤ ਨੂੰ ਜਦੋਂ ਅਸੀਂ ਇੱਕ ਵਾਰ ਮਿਲੇ,
ਅੱਛਾ ਜੀ।
ਤੇ ਉਹਨੂੰ ਕਹਿਤਾ ਵੀ ਉਹ ਅੱਜ ਆਖਾਂ ਵਾਰਿਸ ਸ਼ਾਹ ਨੂੰ ਵੀ ਸੁਣਾ ਸਕਦੇ ਹੋ? ਉਹ ਕਹਿੰਦੀ ਵੀ ਮੈਂ, ਉਹਦੀਆਂ ਤਿੰਨ ਕਿਤਾਬਾਂ ਆ ਗਈਆਂ ਸੀ ਉਦੋਂ, ਕਾਗਜ਼ ਤੇ ਕੈਨਵਸ ਇੱਕ ਦਾ ਨਾ, ਇੱਕ ਕਾਗਜ਼ ਤੇ ਕੈਨਵਸ ਤੋਂ ਪਹਿਲਾਂ, ਇੱਕ ਕਾਗਜ਼ ਤੇ ਕੈਨਵਸ ਤੋਂ ਬਾਅਦ। ਹੁਣ ਉਹ ਮਾਡਰਨ ਪੋਇਟਰੀ 'ਚ ਗੁਆਚੀ ਹੋਈ ਸੀਗੀ ਤੇ ਉਹ ਐਂ ਸਮਝਦੀ ਸੀਗੀ ਵੀ ਮੈਨੂੰ ਅਜੇ ਤੱਕ ਵੀ ਲੋਕ ਉਹੀ ਸਮਝੀ ਜਾਂਦੇ ਆ। ਪਰ ਹੁਣ ਲੋਕ ਕੀ ਕਰਨ, ਲੋਕਾਂ ਦੇ ਉਹ ਚੇਤਿਆਂ 'ਚ ਖੂਨ 'ਚ ਵਸੀ ਹੋਈ ਆ, ਕਿਉਂਕਿ ਉਹਦੇ 'ਚ ਵੱਡੀ ਵੱਡੀ ਗੱਲ ਕਹੀ ਹੋਈ ਸੀਗੀ। ਉਹ ਭਾਵੇਂ ਆਪ ਗਾਂਹ ਤੁਰ ਗਈ, ਪਰ ਲੋਕ ਅੰਮ੍ਰਿਤਾ ਨੂੰ ਉਸ ਗੱਲ ਕਰਕੇ ਵੀ ਯਾਦ ਕਰਦੇ ਆ ਵੀ ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ।
ਵਾਰਿਸ ਸ਼ਾਹ ਨੂੰ ਵਿੱਚੋਂ ਵਰਕਾ ਫੋਲ।
ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ।
ਦਰਦਿਆ
ਕਿੰਨੀ ਲੰਮੀ ਕਵਿਤਾ ਸੀਗੀ, ਅੱਜ ਤੱਕ ਗਾਈ ਜਾਂਦੀ ਆ। ਇਤਿਹਾਸਕ ਬੜੀ ਇਹਦੇ 'ਚ ਮਹੱਤਤਾ ਇਸ ਗੱਲ ਦੇ ਵਿੱਚ ਜਿਹੜੀ ਸੀ, ਇਹ ਦੇਸ਼ ਦੇ ਬਟਵਾਰੇ ਦੀ ਹੈ ਨਾ, ਵੰਡ ਦੀ, ਉਜਾੜੇ ਨੂੰ ਪ੍ਰਗਟ ਕਰਦੀ ਆ।
ਵੰਡ ਦੀ।
ਇਹ ਵੀ ਠੀਕ ਆ ਕਿ ਉਹਨੇ ਰਲ ਗਈ ਸੀ ਇਸ ਵਿੱਚ ਇੱਕ ਬੂੰਦ ਤੇਰੇ ਇਸ਼ਕ ਦੀ, ਇਸ ਲਈ ਮੈਂ ਉਮਰਾਂ ਦੀ ਸਾਰੀ ਕੁੜੱਤਣ ਪੀ ਲਈ, ਜਾਂ ਚਾਨਣ ਦੀ ਫੁਲਕਾਰੀ ਤੋਪਾ ਕੌਣ ਭਰੇ। ਤੇ ਇਹ ਵੀ ਬਹੁਤ ਅੱਛੀਆਂ ਸੀ ਕਵਿਤਾਵਾਂ ਉਹਦੀਆਂ।